ਮੇਰੇ ਨਾਲੇ ਵਖਣੋ ਸਾਡੀ ਸਾਡੇ ਉਮਰ ਦੇ ਵਿੱਚ ਚੋਣ ਹੋਈਆਂ ਤੇ ਬਹੁਤ ਚੱਲ ਜੇ ਪੂਰਾ ਹਿਆ ਬਹੁਤ ਲੱਖ ਬੋਲ ਮਾਣਵਾ ਚਾਰ ਹੱਥ ਹੋਣਾ ਸਪੰਨਿਆਂ ਚ ਕਰਨਾ ਜਾਣਿਆ ਤੁਹਾਨੂੰ ਬਹੁਤ ਕੋੜ ਕੀ ਆ ਮੂਸਰਦਾ ਗੋਲੀ ਫਾਇਰ ਕਰਦਾ ਬੰਦੇ ਚੱਲ ਕੈਮਰੇ ਨਾਲੋਂ ਵੱ ਤੋਂ ਗੋਲੀ ਚੱਲੀ ਉੱਤੇ ਰਹਿ ਜੇ ਕਿ ਮੈਂ ਚੱਲੀ ਘੜਾਈ ਜਿਹੜਾ ਗਾਇਦੇ ਕਿ ਮੈਂ ਕਰਦਾ ਸੁਣੋ ਤੁਸਨ ਮੋਹਵਾੜਾ ਕੋਲ ਜਿਹੜਾ ਇਹਨਾਂ ਨਾਲੋਂ ਗੱਲ ਕਰੇ ਜਮਾਨਤ ਵਰਨੀ ਜਮਾਨਤ ਨਾ ਕਰੋ ਨਹੀਂ ਜੇ ਕਰਕੇ ਕੰਦਾਈ ਇਹ ਦੋ ਦਾ ਹਾਂ ਜੀ ਪੀਸੀ ਆ ਨਾ ਜ਼ਰੂਰੀ ਹੈ ਜਨਾਬ ਨਾਲ ਲਾ ਕੇ ਤਾਂ ਬਾਅਦ ਫਿਰਦਾ ਨਾ ਜਿਹੜਾ ਮਤਲਬ ਉੱਦਾਂ ਬਾਹਰ ਬੈਠਾ ਹੁੰਦਾ ਉਹ ਗਰੁੱਪ ਜਾ ਬਣ ਕੇ ਬੈਠੇ ਹੁੰਦੇ ਯਾਰ ਜਦੋਂ ਅਸੀਂ ਇਧਰੋਂ ਚੱਲ ਜਾਈਏ ਨਾ ਇਹੋ ਚੜ੍ਹੇ ਕਰਦਾ ਸੁਣਾਲਾ हांजी ਮਾਮਲਾ ਜੀ ਬਾਬਾ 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 ਲਾਲ ਜੀ ਦਾ ਮੰਦਿਰ ਆ ਆਪਣਾ ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਨਰਮੀਆ ਮਹੱਲੇ ਨੂੰ ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ ਉਹਦੇ ਸਬੰਧੀ ਅਸੀਂ ਮਕਰਮਾ ਦਰਜ ਕਰ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਜਾਵੇਗਾ ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜਕੁਮਾਰ ਜੀ ਉਹਨਾਂ ਨੇ ਦੱਸਿਆ ਲਗਭਗ 1 ਲੱਖ ਰੁਪਏ ਦੇ ਕਹਿ ਰਹੇ ਹਨ ਉਹਨਾਂ ਨੇ ਮਗਰਮਾ ਚੋਰੀ ਦਾ ਦਰਜ ਕਰਾਂਗੇ ਜੀ ਮੈਂ ਅਸ਼੍ਰੀਮ ਆ ਜਾਣਾ 바ਵਾ ਲਾਲ ਜੀ ਦਾ ਸੇਵਕਦਾਰ 바ਵਾ ਲਾਲ ਜੀ ਦੇ ਹੁਕਮ ਅਨੁਸਾਰ ਮੈਂ 바ਵਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ ਅੱਜ ਸਵੇਰੇ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਚਾਰ ਮੇਰ ਵਿੱਚ ਚਾਰ ਗੋਲਕਾਂ ਇੱਥੋਂ ਜਿਹੜੀਆਂ ਚੋਰੀ ਹੋ ਗਿਆ ਆਪਾਂ ਬਾਹਰੋਂ ਚੁੱਕ ਕੇ ਲਿਆਇਆ ਪੁਲਿਸ ਦੇ ਚਾਰ ਗੋਲਕਾ ਇੱਕ ਪੰਜ ਹੋਏ ਲਗਭਗ ਇਹਰੇ ਵਿੱਚ ਸਾਡੇਆਂ ਦਾ ਇਹਨਾਂ ਲੱਖ ਰੁਪਈਆ ਸੀਗਾ ਜਿਹੜਾ ਚੋਰ ਲੈ ਗਿਆ ਇਹ ਦੋ ਤਿੰਨ ਵਾਰੀ ਪੁਲਿਸ ਵੀ ਫੇਰਦੀ ਆ ਚੁੱਕੀ ਆ ਆਪਾਂ ਦਰਖਾਸਤ ਹੀ ਲਿਖਾਤੀ ਆ ਆਪਾਂ ਪ੍ਰਸ਼ਾਸਨ ਕੋਲ ਮੰਗ ਕਰਨਿਆ ਕਿ ਇਹਰੇ ਜਿਹੜੇ ਚੋਰ ਏ ਕੋਈ ਵੀ ਆ ਪਿੰਡ ਚੋਂ ਜਾਂ ਕੋਲੋਨੀ ਚੋਂ ਜਾਂ ਸ਼ਹਿਰ ਦੇ ਚੋਂ ਇਹ ਚੋਰਾਂ ਨੂੰ ਫੜਿਆ ਜਾਏ ਕੋਈ ਇਹਨਾਂ ਦੀ ਸਰਵਾਈ ਨਹੀਂ ਹੋਣੀ ਚਾਹੀਦੀ ਕੋਈ ਸੀਸੀਟੀਵੀ ਕੋਈ ਇਹਰੇ ਵਿੱਚ ਸਾਡੇ ਮੰਦਰ ਦੇ ਵਿੱਚ ਕੈਮਰੇ ਤਕਰੀਬਨ ਸਾਰੇ ਚੱਲਦੇ ਸੀ ਉਹਨਾਂ ਦੀ ਇਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁੱਟਤੀ ਆ ਸਾਨੂੰ ਇਸ ਵਾਰ ਕੁਝ ਨਹੀਂ ਪਤਾ ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਰ ਹੈ ਉਹਰੇ ਮੰਦਰ ਦਾ ਸਾਰਾ ਹੀ ਸ਼ਿੰਗਾਰ ਜਿੰਨਾ ਵੀ ਆ तकरीबन ਚਾਂਦੀ ਦੀਆਂ ਚੂੜੀਆਂ ਹੋਰ ਵੀ ਸ਼ਿੰਗਾਰ ਸਾਰਾ ਹੀ ਲਾਗ ਲੈ ਗਿਆ ਇੱਥੋਂ ਜਦੋਂ ਸਵੇਰੇ ਬੀਪੀਆ ਜਿਹੜੀ ਸੇਵਾਦਾਰੀ ਆਣ ਕੇ 4 ਵਜੇ ਤੱਕ ਕਰੀਬੂਆ ਖੋਲਿਆ ਬੂਆ ਖੋਲਾ ਤਕਰੀਬਨ ਬੂਆ ਖੁੱਲਾ ਆਏਗਾ ਬੂਆ ਖੋਲ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ ਉਹਨਾਂ ਨੇ ਚੱਕ ਮੈਨੂੰ 4:30 ਫੋਨ ਕੀਤਾ ਮੈਂ ਉਸੇ ਵੇਲੇ ਆ ਗਿਆ ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ ਫਿਰ ਆਪ ਸਾਰੇ ਆਸੇ ਪਾਸੇ ਧਿਆਨ ਮਾਰਿਆ ਧਿਆਨ ਮਾਰਨ ਤੋਂ ਬਾਅਦ ਜੋ ਵੀਗਾ ਸਾਰਾ ਚੱਕ ਕੀਤਾ ਸਾਨੂੰ ਗੋਲ ਕਾ ਚਾਰ ਆਪਾਂ ਬਾਰੋਂ ਫੜਕ ਲਿਆ ਦੀਆ ਜਿਹੜਿਆ ਬੋਲ ਕਾ ਬਾਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ ਟੁੱਟੀਆਂ ਪੱਝੀਆਂ ਹੋਈਆਂ ਖਾਲੀ ਕੀਤੀਆਂ ਹੋਈਆਂ ਇੱਕ ਗੋਲ ਕ ਉਹਨਾਂ ਨੇ ਮੰਦਰੇ ਵਿੱਚ ਤੋੜੀ ਆ ਉਹ ਬਿਲਕੁਲ ਖਾਲੀ ਕਰ ਗਈ ਆ ਉਹ ਚਾਰ ਗੋਲ ਕਾ ਬਾਰ ਬਿਲਕੁਲ ਕਿੱਥੇ ਬਿਨੇ ਸੀ ਉਹ ਚਾਰ ਗੋਲ ਕਾ ਇੱਥੇ ਗਿੱਲ ਪੈਲ ਸੇ ਲੱਗੇ ਖਾਲੀ ਪਲਾੜ ਹੀਗਾ ਔਰ ਇਹ ਵਿੱਚ ਉਹਨਾਂ ਨੇ ਸੁੱਟੀਆਂ ਆਈਆਂ ਪੁਲਿਸ ਕੰਪਲੇਂਟ ਕੀਤੀ ਦਰਖਾਸਤ ਲਿਖਾਤੀ ਆਪਾਂ ਪੁਲਿਸ ਕੰਪਲੇਂਟ ਵੀ ਆਈ ਆ ਲਿਖ ਕੇ ਲੈ ਗਈ ਆ ਆਪਾਂ ਪੁਲਿਸ ਪਰਵਾਸਲ ਕੋਲ ਮੰਗ ਕਰਨਿਆ ਸਾਰੀ ਜਿੰਨੀ ਵੀ ਆ ਸੇਵਾਦਾਰ ਹੈ ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਵਾਸਨ ਨੂੰ ਆਪਾਂ ਬੇਨਤੀ ਕਰਨਿਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ ਆਪਾਂ ਹੋਰ ਲੋਕਾਂ ਕੋਲ ਕਿੱਦਾਂ ਇਕੱਠੇ 2 10 10 ਰੁਪਏ ਇਕੱਠੇ ਕਰਕੇ ਲਿਆਨੇ ਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂ ਤਰੱਕੀ ਕਰੀਏ ਪਰ ਜੇ ਇਦਾਂ ਚੋਰੀਆਂ ਹੋਣ ਲਗੀਆਂ ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ ਸਰ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਕੇ ਬੇਨਤੀ ਕੀਤੀ ਜੇ ਕਿਸੇ ਨੂੰ ਵੀ ਕੋਈ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਜਾਗੋ ਤੁਹਾਨੂੰ ਪਤਾ ਲੱਗਦਾ ਆਸੇ ਪਾਸੇ ਕੋਠੇ ਰ ਝਾਤੀ ਮਾਰੋ ਚੈਕਿੰਗ ਕਰੋ ਆਪਾਂ ਤਕਰੀਬਨ ਚੈੱਕ ਕਰ ਲਿਆ ਸਾਨੂੰ ਕੋਠਿਓ ਕੁਛ ਨਜ਼ਰ ਨਹੀਂ ਆਇਆ ਫਿਰ ਵੀ ਤੁਸੀਂ ਚੈੱਕ ਕਰੋ ਜੇ ਕੋਈ ਲੱਭਦਾ ਤਾਂ ਸਾਨੂੰ ਮੰਦਰ ਚ ਆਣ ਕੇ ਦੱਸੋ ਜੈ ਸ਼੍ਰੀ ਬਾਲਾ ਦੀ ਇਹ ਸਾਰੇ ਸੇਵਾਕ ਜਿੰਨੇ ਵੀ ਆ ਗਏ ਆ ਆ ਬੀਬੀਆਂ ਭੈਣਾਂ ਸਾਰੇ ਮੇਰਾ ਪਰਿਵਾਰ ਖਲੋਤਾ ਏ ਜਿੰਨੇ ਮੇਰਾ ਭਰਾ ਖਲੋਤੇ ਆ ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ ਇਹ ਇੰਨੇ ਕਿ ਪਰੇਸ਼ਾਨ ਹੋਇਆ ਸਵੇਰੇ 4-5 ਬੀਬੀਆਂ ਰੋਜ਼ ਸਵੇਰ 10 ਵਜੇ ਮੰਦਰਾਂ ਦੀਆਂ 2 ਵਜੇ ਤੱਕ ਸਫਾਈਆਂ ਕਰਦੀਆਂ ਪਰ ਜੋ ਕੁਝ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ ਜੈ ਸ਼੍ਰੀ ਬਾਲਾ ਦੀ ਮੇਰਾ ਨਾਮ ਮੋਨੂ ਜੀ ਇਹ ਭਈ ਤਕਰੀਬ ਬਣਾ 3 ਵਜੇ ਦਾ ਟਾਈਮ ਹੀ ਪਹਿਲੇ ਤੇ ਵੀਰਵਾਰ ਸੀ ਜਿੱਦਣ ਉਸ ਦਿਨ 사ਸੰਗ ਹੋਇਆ 사ਸੰਗ ਤੋਂ ਬਾਅਦ ਰਹਾ ਨੂੰ ਇਥੇ ਗੋਲਗਾ ਚੋਰੀ ਹੋ ਗਈਆਂ ਕੁਝ ਅੰਦਰੋਂ ਗੋਲਗਾ ਜੜੀਆਂ ਸੀ ਉਹਨਾਂ ਦੇ ਵਿੱਚੋਂ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ ਪਿੱਛੋਂ ਬਰਾਮਦ ਕੀਤੀਆਂ ਬੈਕਸਾਈਡ ਤੋਂ ਚੋਰੀ ਕੀ ਹੋਇਆ ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ ਚਾਂਦੀ ਦਾ ਸੀ ਕੁਝ ਉਹ ਲੈ ਗਏ ਨੇ ਤੇ ਕੁਝ ਗੋਲਗਾ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ ਉਹ ਤੇ ਜਦੋਂ ਗੋਲਕ ਖੋਲਣੀ ਹੈ ਉਦੋਂ ਪਾਸ ਲੱਗਣਾ ਕਿੰਨੇ ਦੇ ਵਿੱਚ ਇਹ ਮੰਦਰ ਸਾਡਾ ਮੰਦਰ ਹੈ ਕਿੱਥੇ ਮੰਦਰ ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਰ ਹੈਗਾ ਧਿਆਨਪੁਰ ਦੇ ਇੰਟਰ ਦੇ ਵਿੱਚ ਮੰਦਰ ਹੈਗਾ ਇਹ ਉਮਰਪੁਰਾ